ਲੋ ਬਾਈ ਕੋਲੇ ਇੱਕ ਨਗ ਆਹ ਮਿੱਤਰੋ ਮੋਹਰਾ ਦੇ ਵਿੱਚ ਆ ਗਈ, ਸਕੀਨ ਹੈ, ਪਤਲੇ ਪਿੰਡੇ ਦੀ ਹੈ। ਇਹਦੀ ਡਿਟੇਲ ਵੀ ਆਪਾਂ ਬਾਈ ਤੋਂ ਲੈਨੇ ਆ, ਪੁੱਛਦੇ ਆ ਕੀ ਰਿਕਾਰਡ ਹੈ। ਇਹ ਵੀ ਬਾਈ ਨੇ ਸੇਲ ਕਰਨੀ ਆ, ਦੋ ਨਗ ਹੈ ਮਿੱਤਰੋ। ਹੈਪੀ ਬਾਈ, ਇਹਦਾ ਸੂਆ ਦੱਸ ਕਿੰਨਵਾਂ ਹੈ?
ਇਹ ਤੀਜਾ ਸੂਆ ਸੂਈ ਆ ਬਾਈ।
ਤੀਜਾ ਸੂਆ ਸੂਈ ਹੈ। ਲਓ ਮਿੱਤਰੋ, ਸੱਚੀ ਸੁੱਚੀ ਬੋਲੀ ਬੋਲਣ ਵਾਲਾ ਬੰਦਾ ਹੈ। ਪਹਿਲਾ ਦੂਜਾ ਵੀ ਕਹਿ ਸਕਦਾ ਸੀ, ਜਿਹੜੇ ਹਿਸਾਬ ਨਾਲ ਇਹਨੂੰ ਬਿਊਟੀ ਹੈ, ਸ਼ਕੀਨੀ ਹੈ, ਕੱਚੀ ਲੱਗਦੀ ਹੈ। ਤੀਜੇ ਸੂਏ ਸੂਈ ਹੈ। ਕਿੰਨਾ ਦੁੱਧ ਤਿਆਰ ਆ ਹੁਣ ਨੈਟ?
ਇਹ ਬਾਈ 9 ਕਿਲੋ ਦੁੱਧ ਤਿਆਰ ਆ।
ਠੀਕ ਹੈ, ਆਹ ਬੱਚਾ ਇਹਦਾ ਮਗਰ ਕੀ ਹੈ ਬਾਈ?
ਕੱਟਾ ਬਾਈ।
ਮਿੱਤਰੋ, ਮੇਲ ਕਾਫ ਹੈ ਮਗਰ, ਤੇ ਤੁਹਾਨੂੰ ਦਿਖਾ ਦਈਏ ਮਾੜੀ ਜੀ ਬਾਈ, ਕਰੀ ਉਧਰੋਂ ਇਧਰੋਂ। ਚੰਗਾ ਇਹਨੂੰ ਥਣ ਲੱਗਿਆ ਮਿੱਤਰੋ, ਚਾਰੇ ਥਣਾਂ ਦਾ ਗੈਪ ਬਹੁਤ ਸੋਹਣਾ ਹੈਗਾ, ਅੰਡਰ ਕੁਆਲਿਟੀ ਬਹੁਤ ਜ਼ਿਆਦਾ ਵਧੀਆ ਹੈਗੀ।
ਬਸ।
ਇਹ ਵੀ ਬਾਈ ਨੇ ਸੇਲ ਕਰਨੀ ਹੈ। ਕਿੰਨੇ ਦਿਨ ਹੋ ਗਏ ਸੂਈ ਨੂੰ ਬਾਈ?
ਇਹਨੂੰ ਸੂਈ ਨੂੰ ਹੋ ਗਏ ਬਾਈ 16 ਦਿਨ।
16 ਦਿਨ ਸੂਈ ਨੂੰ ਹੋ ਗਏ। ਤਾਂ ਹੈਪੀ, ਇਹਦਾ ਵੀ ਮਾਰ ਦੇ ਗੇੜਾ, ਤੋਰ ਦੇ ਬਾਈ ਇਹਨੂੰ ਵੀ। ਥੋੜਾ ਜਿਹਾ ਕੈਮਰੇ ਤੋਂ ਡਰਦੀ ਹੈ, ਬਾਕੀ ਆਪਾਂ ਤੁਹਾਨੂੰ ਤੁਰਦੀ ਦਿਖਾਉਣੇ ਆ ਮਿੱਤਰੋ, ਚੈੱਕ ਕਰ ਲਿਓ। ਚੰਗੀ ਹੈ, ਪਲੀ ਹੋਈ ਹੈ, ਬਾਕੀ ਪਤਲੀ ਚਮੜੀ ਦੇ ਵਿੱਚ, ਸਿੰਗਲ ਹੱਡੀ ਦੇ ਵਿੱਚ ਝੋਟੀ ਹੈ। ਆ ਤੁਰਦੀ ਤੇ ਮਾਰ ਲਿਓ ਨਿਗਾਹ। ਮੋੜ ਲਾ ਬਾਈ, ਮੋੜ ਲਾ। ਕਰ ਲਓ ਚੈੱਕ ਮਿੱਤਰੋ।
ਇੱਧਰ ਆ।
ਵਧੀਆ ਚੱਕਵੇਂ ਗਿੱਟਿਆਂ ਦੀ ਆ। ਦੇਖੋ ਥਣਾਂ ਦਾ ਗੈਪ, ਅਗਾੜੀ ਪਛਾੜੀ ਤੇ ਮਾਰ ਲਓ ਨਿਗਾਹ। ਜਮਾ ਸਿੰਗਾਂ ਦੀ ਘੋੜੀ ਵਾਂਗੂ ਐ ਪੂਰੀ ਮਿੱਤਰੋ ਸ਼ਕੀਨ ਝੋਟੀ ਐ। ਬਾਕੀ ਬਾਈ ਤੋਂ ਆਪਾਂ ਜਾਇਜ਼ ਜਿਹਾ ਰੇਟ ਹੀ ਕਰਾਵਾਂਗੇ। ਜਾਇਜ਼ ਰੇਟ ਵਾਲੀਆਂ ਦੀ ਮੰਗ ਬਹੁਤ ਹੈ ਦੁੱਧ ਤੇ ਲਾਉਣ ਵਾਸਤੇ। ਦੁੱਧ ਚੰਗਾ, ਦੁੱਧ ਰਿਕਾਰਡ ਕੱਢਣ ਵਾਲੀ ਹੈ, ਸੇਵਾ ਦਾ ਦੁੱਧ। ਹੈਪੀ, ਜੇ ਹੁਣ ਆਪਾਂ ਇਹਦੇ ਰੇਟ ਦੀ ਗੱਲ ਕਰੀਏ ਬਾਈ?
ਰੇਟ ਬਾਈ ਕਿੰਨੀ ਕਰਾਈ ਆ, ਆਪਾਂ 76,000 ਦੀ ਦੇਣੀ ਹੈ।
ਲਓ ਵੀ ਮਿੱਤਰੋ, ਜਮਾ ਤੁਹਾਨੂੰ ਕੱਟੀਆਂ ਦੇ ਭਾਅ 'ਚ ਝੋਟੀ ਤਾਜੀ ਦਵਾ ਰਹੇ ਆ। ਆ ਇਹਦਾ ਬੱਚਾ ਖੜਾ, ਮਾਰ ਲਓ ਨਿਗਾਹ। ਤੇ ਕਿੰਨੇ ਦਿਨ ਹੋ ਗਏ ਸੂਈ ਨੂੰ ਬਾਈ?
ਸੂਈ ਨੂੰ ਬਾਈ 16 ਦਿਨ।
16 ਦਿਨ ਹੋ ਗਏ। ਮੈਲੇ ਮੂਲੇ ਚੱਲ ਗਈ?
ਹਾਂ, ਮੈਲੇ ਚੱਲੀ ਜਾਂਦੀ ਆ।
ਮੈਲੇ ਚੱਲੀ ਜਾਂਦੀ ਹੈ, ਕਰ ਜੂ 10 ਲੀਟਰ ਹਨਾ?
ਹਾਂ, 10 ਲੀਟਰ ਆਰਾਮ ਨਾਲ।
ਲਓ ਵੀ ਮਿੱਤਰੋ, ਦੇਣ ਲੈਣ ਵਾਲਾ ਮੁੱਲ ਦੱਸਤਾ ਬਾਈ ਨੇ 76,000 ਆ। ਬਹੁਤ ਮੰਗ ਸੀ, ਕੋਈ ਭਾਅ 'ਚ ਝੋਟੀ ਹੋਵੇ, ਆ ਖੜੀ ਆ ਮਿੱਤਰੋ। ਧੰਨਵਾਦ ਜੀ।